ਗੱਲ ਇਹ ਵੀ ਤੁਸੀਂ ਉਹ ਲੋਕਾਂ ਦੀ ਟੋਇਲਟ ਦਾ ਪਾਣੀ, ਲੋਕਾਂ ਦੇ ਸੀਵਰੇਜ ਦਾ ਪਾਣੀ, ਕਿਆ ਤੁਸੀਂ ਉਹਨੂੰ ਸਤਲੁਜ ਦੇ ਵਿੱਚ ਪਾ ਸਕਦੇ ਆ, ਜਿਸ ਪਾਣੀ ਨੂੰ ਅੱਗੇ ਲੋਕ ਪੀਂਦੇ ਆ ਜੀ? ਬਸ ਇੰਨਾ ਸਵਾਲ ਜਵਾਬ।
ਤੱਕ ਐਸਟੀਪੀ ਦਾ ਪਾਣੀ ਦਾ ਲੈਵਲ ਕੀ ਹੈ, ਉਹਦੀ ਬੀਓਡੀ ਤੇ ਬਾਕੀ ਉਹਦਾ ਕੀ ਹੈ, ਕੀ ਲੈਵਲ ਹੈ, ਉਸ ਤੋਂ ਪਹਿਲਾਂ ਪਾਈਪਿੰਗ ਵਾਲਾ ਕੰਮ ਕਿਵੇਂ ਮੁਕੰਮਲ ਹੋ ਗਿਆ? ਜਦੋਂ ਉਹ ਪਤਾ ਹੀ ਨਹੀਂ ਆਪਾਂ ਨੂੰ, ਜੇ ਉਹਦੀਆਂ ਉਹ ਟਰਮਸ ਪੂਰੀਆਂ ਨਹੀਂ ਕਰਦਾ, ਉਹਦੇ ਮਾਪਦੰਡ ਤੇ ਪੂਰਾ ਨਹੀਂ ਉਤਰਦਾ, ਉਹਦੀ ਬੀਓਡੀ ਬਹੁਤ ਜ਼ਿਆਦਾ ਹੈ, ਆਪਾਂ ਤਾਂ ਪਾ ਨਹੀਂ ਸਕਦੇ। 29 ਰਿਪੋਰਟਾਂ ਆਈਆਂ ਕਿ ਗਲਤ ਹੈ ਔਰ ਉਹ ਭਾਈ ਸਾਹਿਬ ਰਾਜ ਸਭਾ ਦੇ ਮੈਂਬਰ ਬਣਾਤੇ। ਆ ਮਸਲਾ ਚਲੋ।
ਹੁਣ ਸ਼੍ਰੀ ਚਮਕੌਰ ਸਾਹਿਬ ਮੋਰਚੇ ਦਾ ਤੀਜਾ ਸਵਾਲ ਸੀਗਾ ਜੀ, ਜਿਹੜਾ ਬਿਲਗੇ ਪਿੰਡ ਦਾ ਸੀਵਰੇਜ ਦਾ ਪਾਣੀ ਆ, ਮੌ ਸਾਹਿਬ ਨੂੰ ਹੋ ਕੇ ਆਉਂਦਾ।
ਉਹ ਇਹਨਾਂ ਨੇ ਕਿਹਾ ਰੋਕਤਾ।
ਹਾਂਜੀ, ਨਹੀਂ, ਉਹ ਰੁਕਿਆ ਬਾਈ ਜੀ, ਲੋਕਾਂ ਦੇ ਵਿਰੋਧ ਕਰਕੇ ਲਿਖਿਆ ਜੀ ਇਹਨਾਂ ਨੇ, ਲੋਕਾਂ ਦੇ ਵਿਰੋਧ ਕਰਕੇ ਰੁਕਿਆ ਹੋਇਆ ਜੀ ਕੰਮ। 80% ਕਹਿੰਦੇ ਕੰਪਲੀਟ ਹੋ ਗਿਆ ਸਾਡਾ ਕੰਮ ਜੀ।
ਐਸਟੀਪੀ ਦਾ ਕੰਮ 80% ਪੂਰਾ
ਸਰ, ਉਹ ਸਿੱਧਾ ਸਤਲੁਜ ਦਰਿਆ ਦੇ ਵਿੱਚ ਪਾਇਆ ਜਾ ਸਕਦਾ ਪਾਣੀ ਜੀ ਉਹ?
ਇੱਕ ਦੱਸ ਦਿਓ ਲੈ ਵੀ ਟਰੀਟਡ ਪਾਣੀ, ਐਸਟੀਪੀ ਦਾ ਪਾਣੀ, ਟਰੀਟਡ ਪਾਣੀ ਤੁਸੀਂ ਦਰਿਆ 'ਚ ਪਾ ਸਕਦੇ ਹੋ? ਇਹ ਵਾਟਰ ਐਕਟ ਦੇ ਇਹ ਕਾਨੂੰਨ ਹੈ?
ਉਹਦੇ ਬੰਨ ਨੂੰ ਤੋੜ ਕੇ ਜੀ।
ਇਹਨਾਂ ਦੱਸ ਦਿਓ ਜੀ।
ਬਸ ਇੰਨਾ ਦੱਸ ਦਿਓ।
ਇਹਦੇ ਮਾਹਿਰ ਹੋ।
ਇਹ ਸਾਡਾ ਸਵਾਲ ਸੀਗਾ।
ਇਹ ਪਾ ਸਕਦੇ ਹੋ?
ਹਾਂਜੀ।
ਇਹਦੇ ਵਿੱਚ ਟਰਮਸ ਐਂਡ ਕੰਡੀਸ਼ਨਸ ਕੀ ਹੋਈਆਂ ਉੱਥੇ, ਹੁਣ ਪਤਾ ਨਹੀਂ।
ਸਰ, ਸਤਲੁਜ ਦਰਿਆ ਦੇ ਬੰਨ ਦੇ ਵਿੱਚ ਨੂੰ ਹੋਲ ਕਰਕੇ ਹੈ ਜੀ।
ਬੋਲਣ ਦੇ ਇਹਨਾਂ, ਬੋਲਣ ਦੇ, ਬੋਲਣ ਦੇ।
ਪਤਾ ਕਰ ਲੈਂਦੇ ਜੀ ਅਸੀਂ ਜਲੰਧਰ ਤੋਂ।
ਸਰ, ਤੁਹਾਨੂੰ ਪਤਾ ਨਹੀਂ, ਤੁਸੀਂ ਅਫਸਰ ਹੋ ਜੀ।
ਸਵਾਲ ਸਰ ਸਿੱਧਾ ਬੇਸਿਕ।
ਰੂਲ ਤਾਂ ਤੁਹਾਨੂੰ ਵੀ ਪਤਾ ਹੋਣਗੇ।
ਇੱਕ ਮਿੰਟ, ਇੱਕ ਮਿੰਟ, ਮੈਂ ਦੱਸ ਦਿੰਦਾ ਤੁਹਾਨੂੰ। ਉਹ ਚ BOLD ਹੁੰਦਾ ਕਿਹੜਾ?
BOD।
BOD ਹੁੰਦਾ ਨਾ, ਉਹਦੀ ਮਾਤਰਾ ਕੀ ਹੁੰਦੀ, ਤੁਹਾਨੂੰ ਪਤਾ ਨਹੀਂ ਗੀ?
ਕਦੀ ਜੀ।
BOD ਦੀ ਕੀ ਮਾਤਰਾ ਹੋਊਗੀ ਜਦੋਂ ਅਸੀਂ ਉਹਦੇ ਵਿੱਚ ਪਾ ਸਕਦੇ ਹਾਂ?
ਸਿੰਘ ਸਾਹਿਬ, ਉਹਦੀ ਮਾਤਰਾ ਹੁੰਦੀ ਹੈ, ਉਹਦੇ ਵਿੱਚ ਕਈ ਐਸਟੀਪੀ 10 ਵੀ ਆਂਦੀ ਹੈ, 100 ਵੀ ਆਂਦੀ ਹੈ, 50 ਵੀ ਹੁੰਦੀ ਹੈ। ਇਹਦਾ ਮਤਲਬ ਇਹ ਨਹੀਂ ਵੀ ਆਪਾਂ ਉਹਨੂੰ ਕਿਤੇ ਵੀ ਸੁੱਟ ਦਈਏ। ਇੱਕ ਜਦੋਂ ਪ੍ਰਪੋਜ਼ਲ ਬਣਦੀ ਹੈ, ਉਹਦੇ ਵਿੱਚ ਉਹ ਦੱਸਿਆ ਜਾਂਦਾ ਵੀ ਇਹਦੀ ਫਾਈਨਲ ਡਿਸਪੋਜ਼ਲ ਕਿਵੇਂ ਹੋਊਗੀ। ਜਿਵੇਂ ਹੁਣ ਤੁਸੀਂ ਬੁੱਢਾ ਨਾਲੇ ਦੀ ਗੱਲ ਕੀਤੀ ਹੈ, ਆਪਾਂ ਉੱਥੇ ਹੀ ਖੜੇ ਆ ਨਾ ਜੀ, ਵੀ ਈਸੀ 'ਚ ਇਹ ਲਿਖਿਆ ਹੋਇਆ ਹੈ। ਆਈ ਜਿਹੜਾ ਜਲੰਧਰ ਦੇ ਦਫ਼ਤਰ ਨੇ ਸਾਨੂੰ ਲਿਖ ਕੇ ਭੇਜਿਆ, ਇਹ ਵੀ ਨਹੀਂ ਇਹਨਾਂ ਨੇ ਟੈਲੀਫੋਨ ਤੇ ਪੁੱਛਿਆ। ਜਿਹੜਾ ਤੁਹਾਡਾ ਸਵਾਲ ਹੈ, ਅਸੀਂ ਪੁੱਛ ਲਾਂਗੇ ਵੀ ਉਹਦੀ ਕੀ ਪ੍ਰਪੋਜ਼ਲ, ਡੀਪੀਆਰ ਕੀ ਤਿਆਰ ਹੋਈ ਹੈ, ਪਾਣੀ ਕਿੱਥੇ ਸੁੱਟਣਾ ਹੈ ਤੇ ਕਿਹੜੇ ਬੇਸ ਤੇ।
ਉਹਦੀ ਇੱਕ ਬੇਨਤੀ ਹੈ ਛੋਟੀ ਜੀ, ਇੱਕ ਆਪਾਂ ਸਰਕਾਰ ਦਾ, ਇੱਕ ਮਿੰਟ ਖੜੀ ਹੈ, ਸਰਕਾਰ ਦਾ ਆਪਾਂ ਪੈਸਾ ਵੀ ਬਚਾਉਣਾ ਹੈ। ਜਦੋਂ ਤੱਕ, ਇੱਕ ਮਿੰਟ ਬੈਂਸ ਸਾਹਿਬ, ਜਦੋਂ ਤੱਕ ਐਸਟੀਪੀ ਦਾ ਪਾਣੀ ਦਾ ਲੈਵਲ ਕੀ ਹੈ, ਉਹਦੀ ਬੀਓਡੀ ਤੇ ਬਾਕੀ ਉਹਦਾ ਕੀ ਹੈ, ਕੀ ਲੈਵਲ ਹੈ, ਉਸ ਤੋਂ ਪਹਿਲਾਂ ਪਾਈਪਿੰਗ ਵਾਲਾ ਕੰਮ ਕਿਵੇਂ ਮੁਕੰਮਲ ਹੋ ਗਿਆ? ਜਦੋਂ ਉਹ ਪਤਾ ਹੀ ਨਹੀਂ ਆਪਾਂ ਨੂੰ, ਜੇ ਉਹਦੀਆਂ ਉਹ ਟਰਮਸ ਪੂਰੀਆਂ ਨਹੀਂ ਕਰਦਾਗਾ, ਉਹਦੇ ਮਾਪਦੰਡ ਤੇ ਪੂਰਾ ਨਹੀਂ ਉਤਰਦਾ, ਉਹਦੀ ਬੀਓਡੀ ਬਹੁਤ ਜ਼ਿਆਦਾ ਹੈ, ਆਪਾਂ ਤਾਂ ਪਾ ਨਹੀਂ ਸਕਣਾ। ਇਹ ਤਾਂ ਮੰਨਦੇ ਹੋ ਨਾ, ਨਹੀਂ ਪਾ ਸਕਣਾ?
ਸਿੰਘ ਸਾਹਿਬ, ਮੈਂ ਤੁਹਾਨੂੰ ਹੋਰ ਦੱਸਦਾ, ਟੈਕਨੀਕਲ ਇਸ਼ੂ ਹੈ। ਇਹਦੇ ਵਿੱਚ ਕੀ ਹੁੰਦਾ ਹੈ, ਜਦੋਂ ਕੋਈ ਐਸਟੀਪੀ ਲੱਗਦਾ ਨਾ ਜੀ, ਐਸਟੀਪੀ ਦਾ ਡਿਜ਼ਾਈਨ ਹੁੰਦਾ ਹੈ ਵੀ ਇਹ ਜਿਵੇਂ ਤੁਸੀਂ ਬੀਓਡੀ ਦੀ ਗੱਲ ਹੈ, ਇਹ ਬੀਓਡੀ ਕਿੰਨੀ ਅਚੀਵ ਕਰੇਗਾ। ਕਈ ਐਸਟੀਪੀ ਡਿਜ਼ਾਈਨ ਹੁੰਦੇ ਆ 50 ਬੀਓਡੀ ਲਈ।
ਜਿਹੜਾ ਉਹ ਡਿਜ਼ਾਈਨਡ ਹੈ, ਉਹ ਤੁਹਾਨੂੰ ਪਤਾ ਉਹ ਕਿਹੜਾ ਡਿਜ਼ਾਈਨਡ ਹੈ ਜਿਹੜਾ ਉੱਥੇ ਲੱਗ ਰਿਹਾ?
ਕਈ ਹੁੰਦੇ ਆ 10 ਲਈ। ਪਤਾ ਨਹੀਂ, ਮੈਂ ਨਹੀਂ ਕੁਛ ਦੱਸ ਸਕਦਾ।
ਜਲੰਧਰ ਤੋਂ
ਦੱਸ ਦਿਓ, ਤੁਸੀਂ ਦੱਸ ਦਿਓ ਕਿਹੜਾ ਡਿਜ਼ਾਈਨਡ ਆ ਉਹ।
ਉਹ ਜਲੰਧਰ ਤੋਂ ਮੰਗਾਇਆ ਸੀ।
ਜਲੰਧਰ ਤੋਂ ਮੰਗਾਈ ਹੈ, ਇਹ ਵੀ ਨਹੀਂ ਡੀਲ ਕਰਦੇ ਕਿਉਂਕਿ
2 ਐਮਐਲਡੀ ਦਾ।
ਤੇ ਉਹ ਬੰਦੇ ਨੂੰ ਤੁਸੀਂ ਬੁਲਾਇਆ ਨਹੀਂ, ਉਹ ਤੋਂ ਪੁੱਛਿਆ ਨਹੀਂ ਡਿਟੇਲ?
ਸਰ, ਸਤਲੁਜ ਦੇ ਵਿੱਚ ਪਾ ਸਕਦੇ ਹਾਂ? ਸਤਲੁਜ ਦੇ ਵਿੱਚ ਪਾ ਸਕਦੇ?
ਕਰਾਂਗੇ ਨਾ ਪ੍ਰਪੋਜ਼ਲ ਕੀ ਹੈ।
ਸਰ, ਉਹੀ ਤਾਂ ਗੱਲ।
ਸੀਵਰੇਜ ਦਾ ਪਾਣੀ ਪੁੱਛਦੇ ਜੀ।
ਸਵਾਲ ਉਹੀ ਤਾਂ ਲਿਖ ਕੇ ਦੇ ਕੇ ਗਏ ਆ।
ਸਰ ਅਸਲ 'ਚ ਇੱਥੋਂ ਜਿਹੜਾ ਸਤਲੁਜ ਦਾ ਪਾਣੀ ਜਾਂਦਾ ਜੀ ਅੱਗੇ, ਉਹਨੂੰ ਦੱਖਣੀ ਮਾਲਵਾ ਤੇ ਰਾਜਸਥਾਨ ਦੇ ਜ਼ਿਲ੍ਹੇ ਵੀ ਪੀਂਦੇ ਆ ਜੀ ਉਸ ਪਾਣੀ ਨੂੰ।
ਨਹੀਂ, ਠੀਕ ਹੈ।
ਗੱਲ ਇਹ ਵੀ ਤੁਸੀਂ ਉਹ ਲੋਕਾਂ ਦੀ ਟੋਇਲਟ ਦਾ ਪਾਣੀ, ਲੋਕਾਂ ਦੇ ਸੀਵਰੇਜ ਦਾ ਪਾਣੀ, ਕਿਆ ਤੁਸੀਂ ਉਹਨੂੰ ਸਤਲੁਜ ਦੇ ਵਿੱਚ ਪਾ ਸਕਦੇ ਆ, ਜਿਸ ਪਾਣੀ ਨੂੰ ਅੱਗੇ ਲੋਕ ਪੀਂਦੇ ਆ ਜੀ?
ਠੀਕ ਹੈ,
ਬਸ ਇੰਨਾ ਸਵਾਲ ਬੀਓਡੀ ਨੂੰ ਛੱਡੋ ਜੀ ਤੁਸੀਂ।
BOD ਵੀ ਜੇ ਉਹ ਲੈਵਲ ਹੀ ਨਹੀਂਗਾ, ਕਿਵੇਂ ਸਿੱਟਾਂਗੇ?
ਸਰ, ਗਟਰ ਦਾ ਪਾਣੀ ਜੀ, ਟਾਇਲਟ ਦਾ ਪਾਣੀ ਪਾ ਸਕਦੇ ਤੁਸੀਂ ਸਾਫ ਪਾਣੀ ਦੇ ਵਿੱਚ?
ਅਸੀਂ ਨੋਰਮਸ ਫੋਲੋ
ਉਹ ਪਤਾ ਕਰ ਲੈਂਦੇ ਆ ਜੀ। ਜਿਹੜਾ ਤੁਹਾਡਾ ਸਵਾਲ ਸੀਗਾ, ਉਹਦੇ ਮੁਤਾਬਿਕ ਅਸੀਂ ਜਵਾਬ ਲੈ ਲਿਆ। ਤੁਸੀਂ ਸਵਾਲ ਕੀਤਾ ਸੀ, ਉਕਤ ਤੋਂ ਇਲਾਵਾ ਇਹ ਵੀ
ਸਰ, ਤੁਹਾਡਾ ਬੇਸਿਕ ਪ੍ਰੋਟੋਕਾਲ ਕੀ ਕਹਿੰਦਾ ਵੀ ਪਾ ਸਕਦੇ ਆ ਜੀ ਤੁਸੀਂ ਗਟਰ ਦਾ ਪਾਣੀ?
ਕਿ ਮਊ ਸਾਹਿਬ ਉਹ ਡੀਪੀਆਰ ਹੁੰਦੀ ਹੈ,
ਟਰਮ ਐਂਡ ਕੰਡੀਸ਼ਨ ਹੁੰਦੀ ਹੈ। ਕੰਡੀਸ਼ਨ ਹੁੰਦੀ BOD।
ਮੈਂ ਗਲਤ ਸਟੇਟਮੈਂਟ ਦੇਣ ਦਾ ਕੋਈ ਫਾਇਦਾ ਨਹੀਂ ਆਉਂਦਾ।
ਉਹ ਡਿਜ਼ਾਈਨ ਉਸ ਤੇ ਹੁੰਦਾ। ਉਹ ਦੇਖਣਾ ਪਏਗਾ। ਤੁਹਾਡਾ ਸਵਾਲ ਇਹ ਸੀਗਾ।
ਉਹਦੀ ਵਜ੍ਹਾ ਮੈਂ ਦੱਸਾਂ।
ਇੱਕ ਮਹੀਨਾ 5 ਦਿਨ ਬਾਅਦ ਮਿਲ ਰਹੇ ਸਰ।
ਸਵਾਲ ਕਿਉਂ ਕੀਤਾ?
ਸਵਾਲ
ਸਾਰੇ ਸਵਾਲ ਕੀਤਾ ਕਿਉਂ?
ਲਿਖਿਆ ਵਾ ਜੀ।
ਤੁਹਾਡਾ ਸਰ ਸਵਾਲ ਇਹੀ ਸੀਗਾ, ਮੈਂ ਪੜ੍ਹਦਾ।
ਪੜ੍ਹ ਦਿਓ, ਪੜ੍ਹ ਦਿਓ।
ਤੁਸੀਂ ਲਿਖਿਆ ਸੀ, ਉਕਤ ਤੋਂ ਇਲਾਵਾ ਇਹ ਵੀ ਦੱਸਿਆ ਗਿਆ ਹੈ ਕਿ ਮਊ ਸਾਹਿਬ, ਜ਼ਿਲ੍ਹਾ ਜਲੰਧਰ ਨਜ਼ਦੀਕ ਬਿਲਗਾ ਕੌਂਸਲ ਦਾ ਸੀਵਰੇਜ ਵਾਲਾ ਪਾਣੀ ਸਤਲੁਜ ਦਰਿਆ ਵਿੱਚ ਪਾਉਣ ਲਈ ਪਾਈਪਲਾਈਨ ਵਿਛਾਈ ਜਾ ਰਹੀ ਹੈ, ਉਸ ਤੇ ਵੀ ਕਾਰਵਾਈ ਕੀਤੀ ਜਾਵੇ।
ਹਾਂਜੀ।
ਤੋਂ ਅਕੋਰਡਿੰਗਲੀ ਤੁਹਾਨੂੰ ਉਹਦਾ ਜਵਾਬ ਸਾਡੇ ਕੋਲ ਆ ਗਿਆ। ਪਰ ਜਿਹੜਾ ਤੁਸੀਂ ਹੁਣ ਕਹਿ ਰਹੇ ਹੋ ਗੱਲ ਦਾ
ਪਾਈਪਲਾਈਨ ਭਵਿੱਖ ਨਹੀਂ ਰੋਕੀ ਹੈ।
ਸਰ, ਤੁਸੀਂ ਤਾਂ ਇੰਜੀਨੀਅਰ ਹੋ ਜੀ, ਇਹ ਤਾਂ ਬੇਸਿਕ ਕੁਐਸਚਨ ਹੈ ਜੀ ਵੀ
ਬੰਦ ਕੀ ਹੈ?
ਰੋਕ ਦਿੱਤਾ ਗਿਆ।
ਪਾਇਆ ਜਾ ਸਕਦਾ।
ਬਸ ਸਿਰਫ ਇੰਨੀ ਕੁ ਬੇਨਤੀ ਹੈ ਕਿ ਜਦੋਂ ਤੱਕ ਇਹੋ ਜਿਹੀ ਚੀਜ਼ ਦਾ ਪਤਾ ਨਾ ਲੱਗੇ ਕਿ ਉਹਦਾ ਲੈਵਲ ਕੀ ਹੈ, ਉਸ ਤੋਂ ਪਹਿਲਾਂ ਪਾਈਪਲਾਈਨ ਵਿਛਾ ਦਿੱਤੀ ਜਾਵੇ, ਇਹ ਤਾਂ ਵੇਸਟੇਜ ਆਫ ਮਨੀ ਹੈ।
ਰੋਕ ਦਿੱਤਾ ਗਿਆ। Level ਕੀ ਹੈ।
ਇਹ ਤਾਂ ਵੇਸਟੇਜ ਆਫ
ਕਈ ਕਰੋੜ ਰੁਪਏ ਪੰਜਾਬ ਦਾ ਖਰਾਬ ਹੋਊਗਾ ਜੀ ਇਹ ਤਾਂ।